ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ gallankhetandiya ਤੇ D S R ਵਾਲੀ ਝੋਨੇ ਦੀ ਅੱਜ ਵਢਾਈ ਹੋ ਰਹੀ ਹੈ ਛੱਬੀ ਨੌ ਦੋ ਹਜ਼ਾਰ ਪੱਚੀ ਤੇ ਇਹ ਪੱਚੀ ਪੰਜ ਦੋ ਹਜ਼ਾਰ ਪੱਚੀ ਨੂੰ ਇਹਦੀ D S R ਆਪਾਂ ਕਰੀ ਸੀ ਬਿਜਾਈ ਕਰੇ ਤੋਂ ਬਾਅਦ ਪਾਣੀ ਲਾ ਕੇ ਆਪਾਂ ਇੱਕ ਦੋ ਦਿਨ ਚ, ਤੇ ਅੱਜ ਇਹਦੀ ਵਢਾਈ ਚੱਲ ਰਹੀ ਹੈ ਤੇ ਕੀ ਨਤੀਜੇ ਨਿਕਲਦੇ ਆਪਾਂ ਤੋਲ ਕੇ ਤੁਹਾਨੂੰ ਦੱਸਾਂਗੇ। ਤੇ ਪਿੱਛੇ ਨਾਲ ਦੀਆਂ ਮਲਚਰ ਚੱਲ ਰਿਹਾ ਤੇ ਖੇਤ ਆਪਾਂ ਤਿਆਰ ਕਰਕੇ ਨਾਲ ਦੀ ਨਾਲ ਐਸ ਐਮ ਐਸ ਨਾਲ ਵੱਢ ਰਹੇ ਹਾਂ, ਫਿਰ ਆਲੂਆਂ ਦੀ ਬਿਜਾਈ ਸ਼ੁਰੂ ਕਰੀਏ ਜੀ। ਤੇ ਇਹ ਝਾੜ ਕਿਵੇਂ ਰਹਿੰਦਾ ਇਸ ਵਾਰ? ਵੈਸੇ ਵੀ ਝਾੜ ਬਹੁਤ ਘੱਟ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ 'ਚ ਕਿਹੜੀ ਵੈਰਾਈਟੀ ਦਾ ਝਾੜ ਕਿਵੇਂ ਰਹਿ ਰਿਹਾ। ਸਾਡੇ P R ਇੱਕ ਸੌ ਛੱਬੀ ਜਿਹੜੀਆਂ ਪਹਿਲਾਂ ਆਮ ਯਾਰਾਂ ਦੋਸਤਾਂ ਦੇ ਆਪਣੇ ਵੱਢੀਆਂ ਗਈਆਂ ਨੇ ਟਰਾਂਸਪਲਾਂਟ ਵਾਲੀਆਂ, ਤਕਰੀਬਨ ਉਹ ਪੱਚੀ ਕੁ ਕੁਆਂਟਲ ਦੇ ਨੇੜੇ ਤੇੜੇ ਨੇ, ਪੱਚੀ ਛੱਬੀ ਚੌਵੀ ਪੱਚੀ ਛੱਬੀ। ਤੇ ਤੁਸੀਂ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਕੀ ਝਾੜ ਆ ਰਿਹਾ ਇਸ ਵਾਰ।